ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਤਨਪ੍ਰੀਤ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਕਤੂਰੇ ਦੱਸੋ ਜੀ ਆਪਣੇ ਕਿਹੜੇ ਇਹ?
ਸਿੰਗਲ ਕੋਡ ਆ ਜੀ ਇਹ।
ਸਿੰਗਲ ਕੋਟ ਆ?
ਹਾਂਜੀ।
ਵਿਖਾਇਓ, ਕਿੰਨੇ ਦਿਨਾਂ ਦੇ ਹੋ ਗਏ?
ਇਹ ਵੀਹ ਦਿਨਾਂ ਦੇ ਹੋ ਗਏ ਜੀ।
ਵਿਖਾ ਦਿਓ। ਲਓ, ਕਿੰਨੇ ਕੁੱਤੇ ਆ, ਕਿੰਨੇ ਕੁੱਤੀਆਂ?
ਦੋ ਕੁੱਤੇ ਆ ਜੀ ਤੇ ਪੰਜ ਕੁੱਤੀਆਂ ਜੀ।
ਹਾਂਜੀ। ਕੀ ਰੇਟ ਹੈ ਜੀ ਕੁੱਤੇ ਦਾ?
ਕੁੱਤੇ ਦਾ ਰੇਟ ਪੈਂਤੀ ਸੌ ਹੈ ਜੀ, ਕੁੱਤੀ ਦਾ ਦੋ ਹਜ਼ਾਰ।
ਹਾਂਜੀ। ਕੁੱਤੀ ਵੀ ਦਿਖਾ ਦਿਓ। ਇਹ ਬਿਮਾਰ ਬਮੂਰ ਘੱਟ ਹੁੰਦੇ ਬਈ ਇਹ?
ਹਾਂਜੀ।
ਆਹ ਕੁੱਤੀ ਹੈ ਜੀ, ਠੀਕ ਆ।
ਆ ਆ ਮੇਲ ਆ, ਫੀਮੇਲ ਹੈ।
ਠੀਕ ਆ, ਉਹ ਦੂਜੇ ਵੀ ਹੋਰ ਵੀ ਦਿਖਾ ਦਿਓ ਚੱਕ ਚੱਕ। ਲਓ ਜੀ, ਚੈੱਕ ਕਰ ਸਕਦੇ ਭਰਾ। ਇਹ ਮੇਲ ਆ?
ਹਾਂਜੀ।
ਠੀਕ ਆ। ਵੀ ਦਾ ਲੱਗਦੇ ਲੁੱਕਦੇ ਵਧੀਆ ਹੈ?
ਹਾਂਜੀ ਹਾਂਜੀ।
ਠੀਕ ਆ। ਲਓ ਭਰਾ, ਅਹ ਕੁੱਤੀ ਦਾ ਰੇਟ?
ਕੁੱਤੀ ਦਾ ਦੋ ਹਜ਼ਾਰ ਜੀ, ਕੁੱਤੇ ਦਾ ਪੈਂਤੀ ਸੌ।
ਕੁੱਤੇ ਦਾ ਕੁੱਤੇ ਦਾ ਪੈਂਤੀ ਸੌ। ਉਹਨਾਂ ਨੂੰ ਚੱਕ ਲਓ ਮਾੜਾ, ਕੁੱਤੀ ਵੀ ਖੜੀ ਕਰਕੇ ਦਿਖਾ ਦਿਓ ਨਾਲੇ। ਸਿੰਗਲ ਕੋਟ ਆ ਭਰਾ, ਬਿਮਾਰ ਬਮੂਰ ਬਹੁਤ ਘੱਟ ਹੁੰਦੇ ਆ ਇਹ। ਲਓ ਜੀ, ਲਓ ਦੇਖ ਸਕਦੇ ਹੋ, ਕੁੱਤੀ ਬਹੁਤ ਸਿਆਣੀ ਕੁੱਤੀ ਹੈ ਭਰਾ, ਠੀਕ ਹੈ ਨਾ? ਆਖੇ ਔਖੇ ਬਹੁਤ ਲੱਗਦੀ ਆ। ਬਾਕੀ ਇਹ ਬਿਮਾਰ ਬਮੂਰ ਘੱਟ ਹੁੰਦੇ ਆ। ਜਿਸ ਕਿਸੇ ਨੂੰ ਚਾਹੀਦੇ ਹੋਏ ਤਾਂ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਸਕਰੀਨ ਤੇ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.